ਦੋਸਤੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਅਹ ਥੈਲੀਸੀਮੀਆ ਪੀੜਤ ਬੱਚਿਆਂ ਲਈ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਔਰ ਇਹ ਜਿਹੜਾ ਕੈਂਪ ਹੈ, ਸਿੰਘ ਸੇਵਾ ਫਾਉਂਡੇਸ਼ਨ ਸਮਾਣਾ ਵੱਲੋਂ ਲਗਾਇਆ ਜਾ ਰਿਹਾ ਹੈ। ਸੋ ਦੋਸਤੋ, ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕਿੰਨਾ ਕੁ ਖੂਨਦਾਨ ਇਸ ਮੌਕੇ ਹੋ ਚੁੱਕਾ ਹੈ ਔਰ ਕੌਣ-ਕੌਣ ਮੌਜੂਦ ਨੇ। ਆਪਾਂ ਰਾਣਾ ਜੀ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਜਿਹੜੇ ਇਸ ਫਾਉਂਡੇਸ਼ਨ ਦੇ ਮੁਖੀ ਨੇ। ਹੋਰ ਵੀ ਜਿਹੜੇ ਉੱਥੇ ਖੂਨਦਾਨ ਕੈਂਪ ਕਰਨ ਆਏ ਨੌਜਵਾਨ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole Punjabi channel.
ਰਿਹਾ, ਜਿਹਦੇ ਵਿੱਚ ਰਜੇਸ਼ ਕੁਮਾਰ ਗਰਗ ਜੀ ਇੰਸਪੈਕਟਰ ਔਰ ਸਰਦਾਰ ਅਵਤਾਰ ਸਿੰਘ ਜੀ ਮੇਅਰ, ਜਿਨ੍ਹਾਂ ਦੀ ਮਿੱਠੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ। ਸੋ ਕੀ ਕਹਿਣਾ ਚਾਹੋਗੇ ਸਰ?
ਸਰ, ਸਿੰਘ ਸੇਵਾ ਫਾਉਂਡੇਸ਼ਨ ਦੇ ਵੱਲੋਂ ਛੇਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਜਿਹੜਾ ਇਹ ਟਾਈਮ ਹੁੰਦਾ ਨਾ ਜੀ ਗਰਮੀ ਦਾ, ਥੈਲੇਸੀਮੀਆ ਦੇ ਜਿਹੜੇ ਪੀੜਤ ਬੱਚੇ ਨੇ, ਉਹਨਾਂ ਦਾ ਬਲੱਡ ਘਟ ਜਾਂਦਾ ਜੀ। ਉਹਦੇ ਕਰਕੇ ਫਿਰ ਸਾਨੂੰ ਜਿਵੇਂ ਵੀ ਕਾਲ ਆਉਂਦੀ ਹੈ ਪਟਿਆਲੇ ਤੋਂ ਟੀਮ ਦੀ, ਅਸੀਂ ਫਿਰ ਨਾਲ ਦੀ ਨਾਲ ਕੈਂਪ ਪ੍ਰੋਵਾਈਡ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਡੋਨਰਾਂ ਦਾ ਜਿਹੜੇ ਉਰੇ ਖੂਨਦਾਨ 'ਚ ਸਾਡੀ ਮਦਦ ਕਰਦੇ ਨੇ, ਤੇ ਸਾਡੀ ਟੀਮ ਦੇ ਸਾਰੇ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜਦੇ ਨੇ।
ਸਰ, ਇਹ ਤੁਹਾਡਾ ਛੇਵਾਂ ਵਿਸ਼ਾਲ ਖੂਨਦਾਨ ਹੈ ਨਾ, ਛੇਵਾਂ। ਇਸ ਤੋਂ ਪਹਿਲਾਂ ਤੁਸੀਂ ਪੰਜ ਕੈਂਪ ਲਗਾ ਚੁੱਕੇ ਹੋ। ਔਰ ਕੀ ਲੱਗਦਾ ਹੈ ਵੀ ਕਿੰਨਾ ਕੁ ਇੱਕ ਕੈਂਪ ਦੇ ਦੌਰਾਨ ਕਿੰਨਾ ਕੁ ਬਲੱਡ ਜਿਹੜਾ ਉਹ ਆਪਾਂ ਇਕੱਠਾ ਹੁੰਦਾ, ਪੰਜਾਬੀ ਚ ਕਹਿ ਲਓ, ਤੁਹਾਡੇ ਹਿਸਾਬ ਨਾਲ?
ਸਰ, ਸਾਡਾ ਜਿਹੜਾ ਕੈਂਪ ਲੱਗਦਾ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਲਾ ਕੇ ਚੱਲੋ ਵੀ ਸਾਡਾ ਸੌ ਦੇ ਕਰੀਬ ਯੂਨਿਟ, ਸੌ ਤੋਂ ਪਲੱਸ ਹੀ ਹੁੰਦੇ ਨੇ। ਲਾ ਕੇ ਚੱਲੋ ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਪੱਚੀ, ਮਿਨੀਮਮ ਸੌ ਯੂਨਿਟ ਸਾਡਾ ਹੋ ਹੀ ਜਾਂਦਾ ਜੀ।
ਤੇ ਅ, ਬਹੁਤ ਵਧੀਆ ਅਰੇਂਜਮੈਂਟ ਹੈ ਇੱਥੇ। ਬਹੁਤ ਜੋ ਆਈਡਲ ਕੰਡੀਸ਼ਨਸ ਹੋਣੀ ਚਾਹੀਦੀ ਹੈ ਇੱਕ ਬਲੱਡ ਬੈਂਕ ਇੱਕ ਡੋਨੇਸ਼ਨ ਲਈ, ਉਹ ਇੱਥੇ ਹੈਗੀ ਹੈ ਤੇ ਬਹੁਤ ਕੋਆਪਰੇਟਿਵ ਸਟਾਫ ਹੈ ਇਹਨਾਂ ਦਾ ਤੇ ਬਹੁਤ ਵਧੀਆ ਚੱਲ ਰਿਹਾ ਹਜੇ ਤੱਕ, ਬਿਲਕੁਲ ਕੂਲ, ਸਟੈਡੀ ਤੇ ਕਾਮ ਚੱਲ ਰਿਹਾ ਹੈ।
ਮੈਮ, ਜੇ ਟਾਈਮ ਟੇਬਲ ਦੀ ਗੱਲ ਕਰੀਏ ਤਾਂ ਕਿੰਨੇ ਕੁ ਵਜੇ ਸ਼ੁਰੂ ਹੋਇਆ ਔਰ ਕਿੰਨੇ ਕੁ ਵਜੇ ਜਿਹੜਾ ਹੈ ਸਮਾਪਤ?
ਇਹ ਜੀ ਨੌਂ ਵਜੇ ਸ਼ੁਰੂ ਹੋਇਆ, ਸਾਢੇ ਕੁ ਨੌ ਸ਼ੁਰੂ ਹੋਇਆ ਤੇ ਦੋ ਕੁ ਵਜੇ ਸਮਾਪਤੀ ਹੈ ਇਹਦੀ। ਤੇ ਜੇ ਕੋਈ ਅੱਗੇ ਲਾਈਵ ਸੁਣ ਰਿਹਾ ਹੈ ਤਾਂ ਜਿੰਨਾ ਹੋ ਸਕੇ ਇੱਥੇ ਆ ਕੇ ਬੜ੍ਹ ਚੜ੍ਹ ਕੇ ਭਾਗ ਲੈਣ। ਤੀਹ ਡੋਨਰ ਹੋ ਗਏ ਆ ਇੱਥੇ, ਤੀਹ ਤੋਂ ਪੈਂਤੀ ਤੱਕ ਦੇ ਡੋਨਰ ਹੋ ਗਏ ਆ।
ਉਪਰਾਲੇ ਨੇ ਜਿਹੜੇ ਤੁਸੀਂ ਕਰਦੇ ਹੋ?
ਸਰ, ਸਿੰਘ ਸੇਵਾ ਟੀਮ ਵੱਲੋਂ ਪਿਛਲੇ ਅੱਠ ਨੌਂ ਸਾਲ ਤੋਂ ਇੱਕ ਹਿਡਨ ਉਪਰਾਲਾ ਹੈ, ਜੋ ਕਿ ਅਸੀਂ ਸਮਾਣਾ ਸ਼ਹਿਰ ਦੇ ਨਾਲ ਵਸਦੇ ਪਿੰਡਾਂ ਦੇ ਗਰੀਬ ਪਰਿਵਾਰ, ਜਿੱਥੇ ਕਿ ਕਮਾਈ ਦਾ ਕੋਈ ਸਾਧਨ ਨਹੀਂ ਹੈ, ਸਾਡੇ ਕੋਲ ਘੱਟੋ ਘੱਟ ਚਾਲੀ ਤੋਂ ਪੰਤਾਲੀ ਪਰਿਵਾਰ ਨੇ, ਜਿਨ੍ਹਾਂ ਦਾ ਅਸੀਂ ਕਦੇ ਸੋਸ਼ਲ ਮੀਡੀਆ ਤੇ ਕੋਈ ਫੋਟੋ ਨਹੀਂ ਪਾਉਂਦੇ, ਕਦੇ ਕੁਝ ਨਹੀਂ ਅਸੀਂ ਪ੍ਰੋਵਾਈਡ ਕਰਦੇ, ਜਸਟ ਉਹਨਾਂ ਨੂੰ ਅਸੀਂ ਰਾਸ਼ਨ ਦੇ ਕੇ ਆਉਂਦੇ ਹਾਂ। ਉਹ ਸਾਡੀ ਇੱਕ ਹਿਡਨ ਸੇਵਾ ਹੈ। ਅੱਜ ਅਸੀਂ ਪਬਲਿਕ ਦੇ ਸਾਹਮਣੇ ਆ ਕੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਚੀਜ਼ ਨੂੰ ਐਕਸਪਲੋਰ ਕਰ ਰਹੇ ਹਾਂ ਵੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਿੰਘ ਸੇਵਾ ਫਾਊਂਡੇਸ਼ਨ ਵੀ ਇੱਥੇ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਔਰ ਜਿਹੜਾ ਪਿਛਲੇ ਦਿਨੀ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਕਾਰ ਚਾਲਕ ਬਲਵਿੰਦਰ ਸਿੰਘ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ, ਉਹਦੇ ਪਰਿਵਾਰ ਨੂੰ ਵੀ ਰਾਸ਼ਨ ਜਿਹੜਾ ਹਰ ਮਹੀਨੇ ਤੁਹਾਡੇ ਵੱਲੋਂ ਪ੍ਰੋਵਾਈਡ ਕਰਾਇਆ ਜਾ ਰਿਹਾ?
ਸਰ, ਜਿਹੜਾ ਹੁਣ ਇਹ ਹਾਦਸਾ ਹੋਇਆ ਹੈ, ਉਹਦੇ ਵਿੱਚ ਗਰੀਬ ਪਰਿਵਾਰ ਹੈ, ਉਹ ਪਰਿਵਾਰ ਦੇ ਡਰਾਈਵਰ ਜੀ ਦੇ ਆਪਣਾ ਤਿੰਨ ਜਵਾਕ ਹਨ ਜੋ ਕਿ ਬਹੁਤ ਛੋਟੇ ਹਨ, ਕਮਾਈ ਦਾ ਕੋਈ ਸਾਧਨ ਨਹੀਂ ਹੈ। ਸਿੰਘ ਸੇਵਾ ਫਾਉਂਡੇਸ਼ਨ ਨੇ ਇਸ ਵਾਰ ਤੋਂ, ਇਸ ਮਹੀਨੇ ਤੋਂ ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਨ ਦਾ ਜ਼ਿੰਮੇਵਾਰੀ ਲਈ ਹੈ, ਕਿਉਂਕਿ ਸਾਡੀ ਸੰਸਥਾ ਨੇ ਸੋਚਿਆ ਵੀ ਜਿਵੇਂ ਅਸੀਂ ਬਾਕੀ ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਹਾਂ, ਤਾਂ ਡਰਾਈਵਰ ਦੇ ਪਰਿਵਾਰ ਨੂੰ ਵੀ ਜਦ ਤੱਕ ਉਹਨਾਂ ਦੇ ਕੋਈ ਕਮਾਈ ਦਾ ਸਾਧਨ ਨਹੀਂ ਬਣਦਾ, ਕੋਈ ਜਵਾਕ ਆਪਣੇ ਪੈਰਾਂ ਤੇ ਨਹੀਂ ਖੜਾ ਹੁੰਦਾ, ਉਹਨਾਂ ਟਾਈਮ ਤੱਕ, ਜਿੰਨਾ ਟਾਈਮ ਤੱਕ ਪਰਮਾਤਮਾ ਸਾਡੇ ਤੇ ਮਿਹਰ ਰੱਖੇ, ਉਹਨਾਂ ਦੇ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਾਂਗੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਡਰਨ ਦੀ ਕੋਈ ਲੋੜ ਨਹੀਂ ਹੈਗੀ। ਜੇ ਆਪਣੇ ਖੂਨ ਦੇਣ ਨਾਲ ਕਿਸੇ ਦੀ ਜਾਨ ਬਚਦੀ ਹੈ ਤਾਂ ਵੱਧ ਤੋਂ ਵੱਧ ਬਚਾਓ ਜੀ। ਤੇ ਅਸੀਂ ਮੀਆਂ ਬੀਬੀ ਦੋਨੇ ਕਈ ਵਾਰ ਡੋਨੇਟ ਕਰ ਚੁੱਕੇ ਹਾਂ, ਮੇਰੇ ਮਿਸਿਸ ਨੇ ਜੀ।
ਜ਼ਰੂਰੀ ਹੈ, ਖੂਨਦਾਨ ਮਹਾਦਾਨ ਕਿਹਾ ਗਿਆ।
ਔਰ ਕੀ ਕਹਿਣਾ ਚਾਹੋਗੇ ਸਾਡੀ ਨਵੀਂ ਜਨਰੇਸ਼ਨ?
ਨਵੀਂ ਜਨਰੇਸ਼ਨ ਨੂੰ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਆਪਣੀ ਡਾਈਟ ਅੱਛੀ ਰੱਖਣ, ਨਸ਼ੇ ਤੋਂ ਪਰਹੇਜ਼ ਕਰਨ, ਤਾਂ ਹੀ ਖੂਨਦਾਨ ਹੋਏਗਾ, ਤਾਂ ਹੀ ਅੱਛੀ ਸਿਹਤ ਹੋਊਗਾ, ਤਾਂ ਹੀ ਖੂਨਦਾਨ। ਡਰਨ ਵਾਲੀ ਕੋਈ ਗੱਲ ਨਹੀਂ ਹੈ।
ਕਈ ਹੁਣ ਬੱਚੇ ਨਸ਼ਿਆਂ ਵੱਲ ਪੈ ਗਏ ਜੀ। ਦੇਖੋ, ਕਈ ਕੀਮਤੀ ਜਾਨਾਂ ਬਚਦੀਆਂ, ਸਾਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਅੱਗੇ ਅੱਗੇ, ਤਾਂ ਕਿ ਬਹੁਤ ਜ਼ਿਆਦਾ ਆਪਣੀ, ਦੇਖੋ, ਜਾਨ ਹਰੇਕ ਕੀਮਤੀ ਹੈ, ਜਾਨਾਂ ਬਚਣੀਆਂ ਚਾਹੀਦੀਆਂ।
ਧੰਨਵਾਦ।